ਹਾਂਜੀ ਕੈਸ਼।
ਹਾਂਜੀ ਭਾਈ।
ਅੱਜ ਆਹ ਸਵਾਲ ਆ, ਦੇਖ ਲਾ, ਆ ਇੱਟਾਂ ਕਿੰਨੀਆਂ, ਕਿੰਨੀ ਗਿਣਤੀ ਆ ਇਹ? ਗਿਣ ਕੇ ਦਿਖਾਓ ਸਾਰੇ ਕਿੰਨੀ?
ਚਾਰ ਜੀ।
ਚਾਰ ਆਈ।
ਇੱਕ, ਦੋ, ਤਿੰਨ, ਚਾਰ।
ਹੂੰ
ਚਾਰ ਆ ਜੀ। ਹਾਂ, ਇੱਕ ਇੱਟ ਹੋਰ ਆ।
ਹਾਂਜੀ।
ਇਹ ਪਾ ਕੇ ਕਿੰਨੀਆਂ ਹੋ ਜਾਣੀਆਂ?
ਪੰਜ ਜੀ।
ਇਹ ਪੰਜ ਨਹੀਂ ਹੋਣੀਆਂ ਚਾਹੀਦੀਆਂ, ਇਹ ਤਿੰਨ ਹੋ ਜਾਣ। ਇਹ ਗਿਣਤੀ ਜਿਹੜੀ ਆ ਨਾ, ਜਿਹੜੀ ਗਿਣਤੀ ਆ, ਮੰਨ ਲਾ ਜਿੱਦਾਂ ਆਪਾਂ ਗਿਣਦੇ ਆ ਇੱਕ, ਦੋ, ਤਿੰਨ, ਚਾਰ, ਪੰਜ, ਆਹ ਇੱਕ, ਦੋ, ਤਿੰਨ, ਚਾਰ, ਪੰਜ, ਆਹ ਇੱਟ ਵਿੱਚ ਰੱਖ ਦੇਣੀ ਆ, ਜਿੱਦਾਂ ਮਰਜ਼ੀ ਰੱਖੋ।
ਹਾਂਜੀ। ਹਾਂਜੀ ਹਾਂਜੀ।
ਇਹਦੀ ਗਿਣਤੀ ਆ ਜਿਹੜੀ, ਇਹ ਤਿੰਨ ਹੋ ਜਾਣੀ ਚਾਹੀਦੀ ਆ ਪੰਜਾਂ ਤੋਂ।
ਪੰਜਾਂ ਤੋਂ ਤਿੰਨ ਕਰਨੀ ਹੈ ਜੀ?
ਇਹ ਦੇਖ ਲਓ, ਆ ਚਾਰ ਇੱਟਾਂ ਤਾਂ ਪਹਿਲਾਂ ਹੀ ਤੁਹਾਡੀਆਂ ਪਈਆਂ ਆ।
ਹਾਂਜੀ ਹਾਂਜੀ।
ਆਹ ਬਾਹਰੋਂ ਮੈਟ ਲਿਆਂਦੀ ਆ, ਇਹ ਵਿੱਚ ਪਾਤੀ। ਇਹ ਇੱਟ ਤੁਹਾਨੂੰ ਦੇਤੀ, ਆਹ ਲੈ ਫੜੋ, ਇਹਨੂੰ ਵਿੱਚੇ ਜੋੜੋ, ਜੋ ਮਰਜ਼ੀ ਕਰੋ।
ਠੀਕ।
ਇਹ ਪੰਜ ਬਣਦੀਆਂ ਨਾ, ਚਾਰ ਤੇ ਇੱਕ, ਆਪਾਂ ਤਿੰਨ ਬਣਾਣੇ ਆ, ਤਿੰਨ ਗਿਣਤੀ ਬਣਾਣੀ ਆ।
ਪੰਜ ਬਣਦੀ।
ਗਿਣਤੀ ਜਿੱਦਾਂ ਤਿੰਨ ਬਣ ਜਾਣੇ ਚਾਹੀਦੇ ਆ।
ਹਾਂਜੀ ਹਾਂਜੀ।
ਆ ਲਾ ਕੇ ਵਿੱਕੀ ਦਿਖਾ ਦੇ ਮੜ ਜਾ, ਕਿ ਬੰਦਾ ਕਵੇ ਨਾ ਕਿ ਹਾਂਜੀ ਕੋਈ ਝੂਠ ਆ ਜਾਂ ਕੁਛ ਆ।
ਮੈਂ ਸਮਝ ਗਿਆ ਗੱਲ।
ਹਾਂਜੀ, ਤਿੰਨ ਬਣਾਣੇ ਆ ਪੰਜਾਂ ਤੋਂ, ਇੱਟ ਵੀ ਵਿੱਚੇ ਕਰਨੀ ਆ।
ਦੋ ਤਿੰਨ ਤੋਂ ਤਿੰਨ ਰਹਿ ਗਏ।
ਇਹ ਕੀ ਆ?
ਰਹਿ ਜਾਣੀ ਪੰਜੇ ਹੀ ਸਹੀ।
ਪੰਜੇ ਹੀ ਆ ਸਾਰੇ।
ਪੰਜੇ ਹੀ ਰਹਿ।
ਲਾ ਦਿਮਾਗ, ਮੰਨ ਲਓ ਗਿਣਤੀ ਤਿੰਨ ਹੋ ਜਵੇ
ਤਿੰਨ ਤਿੰਨ ਘੇਰਨੀਆਂ।
ਪੰਜਾਂ ਚੋਂ ਤਿੰਨ ਤਿੰਨੇ ਹੀ ਕਰਨੀ ਆ।
ਯਾਰ, ਤਿੰਨ ਆ, ਪੰਜ ਦੀ ਗਿਣਤੀ ਆ,
ਪੰਜਾਂ ਚੋਂ
ਹਾਂ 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 ਵੀ ਤਿੰਨ ਕਰਨੀਆਂ।
ਪੰਜ ਦੀ ਗਿਣਤੀ ਆ ਨਾ, ਪੰਜ ਬਣਦੀ ਆ, ਤਿੰਨ ਗਿਣਤੀ 'ਚ ਤਿੰਨ ਆ ਜਾਵੇ।
ਕਰ ਕਾਂਚੀ ਕਰ, ਮੈਂ ਵੀ ਕੋਸ਼ਿਸ਼ ਕਰਦਾ, ਤੂੰ ਵੀ ਕਰ।
ਗਿਣਤੀ ਆ ਜਿੱਦਾਂ ਇੱਕ, ਦੋ, ਤਿੰਨ, ਚਾਰ, ਪੰਜ ਬਣ ਗਈਆਂ ਇੱਕ ਪਾ ਕੇ, ਆਪਾਂ ਗਿਣਤੀ ਤਿੰਨ ਬਣਾਣੀ ਆ।
ਓਕੇ,
ਕੀ ਓਕੇ?
ਤਿੰਨੇ ਬਣਾਉਣੀ ਆ।
ਬਣਾ ਫੇ ਬਣਾ। ਕੀ ਗਿਣੀ
ਤਿੰਨ ਹੋ ਗਈਆਂ।
ਇਸ ਹਿਸਾਬ ਨਾਲ? ਕੋਈ ਹਿਸਾਬ ਵੀ ਦੱਸ ਸਾਨੂੰ, ਤਿੰਨ ਕਿੱਦਾਂ ਹੋਈਆਂ? ਹਿਸਾਬ ਤਾਂ ਸਾਨੂੰ ਦੱਸ, ਅਸੀਂ ਮੰਨ ਲਾਂਗੇ ਤਿੰਨ ਹੋ ਗਈਆਂ, ਠੀਕ ਆ।
ਤਿੰਨ ਇੱਦਾਂ
ਹਿਸਾਬ ਦੱਸ ਕਿੱਦਾਂ ਫੇ।
ਵੀ ਗਿਣਤੀ ਤਿੰਨ ਬਣਾਉਣੀ ਇਹਨਾਂ ਦੀ ਹੈ ਨਾ।
ਆਹੋ ਬਣਾ,
ਏਦਾਂ ਚਾਰ ਇੱਟਾਂ ਇੱਥੇ ਰੋੜਾ ਵੱਜ ਜਾਣਾ ਤੇਰਾ।
ਰੋੜਾ ਭਰ ਲਾ, ਰੋੜਾ ਭਰ ਲਾ, ਰੋੜਾ ਭਰ ਲੈ।
ਨਹੀਂ ਵੱਜਣਾ।
ਅੱਧਾ ਰੋੜਾ ਉੱਧਰ ਰੱਖ ਦੀ, ਅੱਧਾ ਉੱਧਰ, ਆਪੇ ਤਿੰਨ ਬਣ ਜਾਣੀ।
ਕਿੱਦਾਂ ਬਣ ਕਿੱਦਾਂ?
ਬਣ ਜਾਣੀ ਭਾਜੀ, ਮੈਂ ਬਣਾ ਦੂੰ। ਭਾਵੇਂ ਤੋੜ ਕੇ ਬਣਾਵਾਂ ਮੈਂ ਨੀਚੇ ਤੂੰ ਤੂੰ ਪੰਜ ਐਟਾਂ ਨਾ ਆਪਾਂ ਤੋੜ ਕੇ ਵੀ ਬਣਾਈ ਅਸੀਂ।
ਉਹ ਤੋਂ ਰੋੜੇ ਲਿਆ ਹੈ। ਆਹੋ
ਤਿੰਨ ਤਿੰਨ ਗਿਣਤੀ ਤਿੰਨ ਚਾਹੀਦੀ ਆ।
ਆਹੋ, ਤਿੰਨ ਅੱਖਰ, ਤਿੰਨ ਮਤਲਬ ਸੰਖਿਆ ਹੋ ਜਾਣੀ ਚਾਹੀਦੀ ਆ।
ਅਸੀਂ ਤੋੜ ਸਕਦੇ ਆ।
ਜਿਹੜੀ ਸੰਖਿਆ ਨਾ ਤਿੰਨ ਹੋ ਜਵੇ।
ਇੱਕ ਮਿੰਟ, ਅਸੀਂ ਤੋੜ ਸਕਦੇ ਆ।
ਤੂੰ ਹੁਣ ਜ਼ਿਆਦਾ ਕਰਦਾ, ਉਹ ਤੋਂ ਕਹੇ ਦੋ ਰੋੜੇ ਲਿਆ ਦੇ, ਇੱਟ ਕਾਹਦੀ ਤੋੜਨੀ ਆ? ਇਹ ਦੇਖ ਲਵੇ ਕੀ ਹੁੰਦਾ। ਅੱਧੇ ਅੱਧੇ ਦੋ ਰੋੜੇ ਲਿਆ ਦੇ, ਹੈਗੇ ਨਹੀਂ ਇੱਥੇ ਪਏ?
ਆ ਲੈ।
ਲੈ ਆ ਇੱਟ ਦੇ, ਇੱਟ ਆਪਾਂ ਕੱਢਤੀ ਬਾਹਰ, ਤੂੰ ਜਿਹੜੇ ਤੋੜਨੇ ਆ ਰੋੜੇ ਦੇ ਦੇ ਤੈਨੂੰ।
ਆ ਲੈ।
ਆ ਲੈ, ਆ ਕਰ ਲਾ।
ਪੰਗਾ।
ਤਾਂ ਉਹੀ ਰਹਿ ਗਿਆ ਜੀ। ਲਓ ਜੀ, ਆ ਲਓ, ਤਿੰਨ ਕਰ,
ਕੀ ਹੋ ਗਈ ਦੱਸ?
ਇਹ ਪੰਜੇ ਹੀ ਆ ਤੇਰੀਆਂ।
ਤਿੰਨ ਕਰਤੀਆਂ ਮੈਂ।
ਕਿੱਦਾਂ ਉਹਦਾ ਤਿੰਨ ਛੇ ਬਣ ਗਿਆ, ਇਹ ਛੇ ਬਣ ਗਏ।
ਛੇ ਬਣ ਗਈਆਂ।
ਆਪਾਂ ਆਹ ਚੀਜ਼ ਦੇਖਣੀ ਬਈ, ਤੁਸੀਂ ਕਹਿੰਦੇ ਆ ਇੱਥੋਂ।
ਗਿਣਤੀ ਛੇ ਬਣਾਣੀ ਆ, ਗਿਣਤੀ ਆਪਾਂ ਛੇ ਬਣਾਣੀ ਆ, ਤਿੰਨ ਬਣਾਣੀ ਆ।
ਪੰਜ ਬਣ ਤਿੰਨ।
ਆ ਹੁਣ ਇੱਕ ਦੋ ਤਿੰਨ ਚਾਰ ਪੰਜ ਛੇ ਗਿਣਤੀ ਬਣ ਗਈ ਆ। ਨਹੀਂ ਪਤਾ ਲੱਗਿਆ?
ਨਹੀਂ ਨਹੀਂ
ਨਹੀਂ ਨਹੀਂ।
ਦੇਖ ਲਓ ਜੀ, ਜਵਾਬ ਵੀ ਦੇ ਦਿੰਨੇ ਆ ਆਪਾਂ।
ਨਹੀਂ ਨਹੀਂ,
ਲਓ, ਬਾਅਦ ਚ ਕਈ ਵਾਰੀ ਕਹਿੰਦੇ ਰਹਿੰਦੇ ਕਮੈਂਟਾਂ 'ਚ ਕਿ ਜਵਾਬ ਤੁਸੀਂ ਦਿੰਦੇ ਨਹੀਂ, ਤੁਹਾਨੂੰ ਆਪ ਨੂੰ ਵੀ ਨਹੀਂ ਪਤਾ ਹੁੰਦਾ। ਆਹ ਲਓ ਜੀ, ਆਹ ਦੇਖ ਲਓ, ਹੁਣ ਬਾਅਦ ਚ ਨਾ ਕਿਹੋ। ਇੱਕ ਦੋ ਤਿੰਨ ਚਾਰ।
ਹਾਂਜੀ।
ਸਵਾਲ ਆਪਣਾ ਕੀ ਆ ਕੈਸ਼?
ਪੰਜਾਂ ਚੋਂ ਤਿੰਨ ਕਰਨੀਆਂ।
ਚਾਰਾਂ ਦੀ ਆਹ ਇੱਟ ਪਾ ਕੇ ਨਾ ਪੰਜ ਬਣਦੇ ਆ, ਆਪਾਂ ਬਣਾਣੇ ਤਿੰਨ।
ਹਾਂਜੀ, ਤਿੰਨ ਕਰਨੀਆਂ। ਤਿੰਨ ਜੀ।
ਆਹ ਲਓ ਜੀ, ਆਹ ਕੀ ਬਣ ਗਿਆ? ਇਹ ਜੋੜ ਦਾ ਨਿਸ਼ਾਨ ਬਣ ਗਿਆ। ਦੋ ਇੱਕ ਜਮਾ ਤੇ ਇੱਕ ਤਿੰਨ, ਆਹ ਜੋੜ ਦਾ ਨਿਸ਼ਾਨ ਬਣ ਗਿਆ।
ਹਾਂਜੀ। ਤਿੰਨ। ਠੀਕ ਹੈ।
ਠੀਕ ਆ ਜੀ।
ਉਹ ਜਿਹੜੀ ਪਈ ਰਹਿ ਗਈ।
ਆਹ ਦੋ ਤੇ ਇੱਕ ਤਿੰਨ, ਆਹ ਜਮਾ ਨਹੀਂ ਜੋੜ, ਜਿੱਦਾਂ ਆਪਾਂ ਜੋੜਦੇ ਆ,
ਅੱਛਾ ਜੋ।
ਹਾਂਜੀ।
ਆਹ ਕ੍ਰਾਸ ਜੋੜ, ਜੋੜ ਦਾ ਨਿਸ਼ਾਨ ਨਹੀਂ। ਲਓ ਜੀ, ਜੇ ਵੀਡੀਓ ਵਧੀਆ
ਠੀਕ ਹੈ ਜੀ, ਮਾਰ ਦੇ ਤਾੜੀ।
ਚਲੋ ਵੀ ਠੀਕ ਹੈ ਜੀ ਭਾਜੀ, ਧੰਨਵਾਦ।
ਲੱਗੇ ਤਾਂ।